ਮੂਰਖ ਮਨ ਕਾਹੇ ਕਰਸੇ ਮਾਣਾ, ਮੂਰਖ ਮਨ ਕਾਹੇ ਕਰਸੇ ਮਾਣਾ। ਮੂਰਖ ਮਨ ਕਾਹੇ ਕਰਸੇ ਮਾਣਾ, ਮੂਰਖ ਮਨ ਕਾਹੇ ਕਰਸੇ ਮਾਣਾ। ਉੱਠ ਚੱਲੂਣਾ ਖਸਮੇ ਬਾਣਾ, ਮੂਰਖ ਮਨ ਕਾਹੇ ਕਰਸੇ ਮਾਣਾ, ਮੂਰਖ ਮਨ ਕਾਹੇ ਕਰਸੇ ਮਾਣਾ। ਕਾਹੇ ਕਰਸੇ ਮਾਣਾ, ਉਹ ਕਾਹੇ ਕਰਸੇ ਮਾਣਾ, ਕਾਹੇ ਕਰਸੇ ਮਾਣਾ, ਮੂਰਖ ਮਨ ਕਾਹੇ ਕਰਸੇ ਮਾਣਾ। ਉੱਠ ਚੱਲੂਣਾ ਖਸਮੇ ਬਾਣਾ, ਮੂਰਖ ਮਨ ਕਾਹੇ ਕਰਸੇ ਮਾਣਾ, ਮੂਰਖ ਮਨ ਕਾਹੇ ਕਰਸੇ ਮਾਣਾ। ਮੂਰਖ ਮਨ ਕਾਹੇ ਕਰਸੇ ਮਾਣਾ, ਉੱਠ ਚੱਲਣਾ ਖਸਮੇ ਭਾਣਾ। ਮੂਰਖ ਮਨ ਕਾਹੇ ਕਰਸੇ ਮਾਣਾ, ਉੱਠ ਚੱਲਣਾ ਖਸਮੇ ਭਾਣਾ।
ਕਹਾ ਨਰ ਗਰਬਸ ਥੋਰੀ ਬਾਤ,
ਕਹਾ ਨਰ ਗਰਬਸ ਥੋਰੀ ਬਾਤ, ਮਨ ਦਸਨਾ ਟਕਾ ਚਾਰ ਗਾਂਠੀ।
ਐਡੋ ਟੈਡੋ ਜਾ। ਮਾਣ ਕਿਸ ਗੱਲ ਦਾ? ਪਤਾ ਨਹੀਂ ਕਿਸ ਵੇਲੇ ਉੱਠ ਤੁਰਨਾ ਹੈ, ਕਿਸ ਵੇਲੇ ਸਾਈਂ ਨੇ ਸੱਦ ਬੁਲਾਣਾ ਹੈ, ਕਿਸ ਵੇਲੇ ਪਰਵਾਣਾ ਆਣਾ ਹੈ ਤੇ ਫਿਰ ਆਇਆ ਪਰਵਾਣਾ ਫਿਰੇ ਨਾ। ਇਸ ਪਰਵਾਨੇ ਨੇ ਜੋ ਆਇਆ ਲੈਣ ਵਾਸਤੇ ਖਾਲੀ ਨਹੀਂ ਜਾਣਾ, ਨਾਲ ਲੈ ਕੇ ਜਾਣਾ। ਪਰ ਉਸ ਵੇਲੇ ਜਾਣਾ ਜਿਸ ਵੇਲੇ ਖਸਮੇ ਭਾਣਾ। Muurakh Mann Kahe Karse ਮਾਣਾ, ਜਦ ਤੇਰੀ ਜ਼ਿੰਦਗੀ ਹਯਾਤੀ ਤੇਰੇ ਆਪਣੇ ਹੱਥ ਨਹੀਂ, ਤੇਰੇ ਸਵਾਸ ਤੇਰੀ ਆਪਣੀ ਮੁੱਠੀ ਵਿੱਚ ਨਹੀਂ। ਇਹ ਸਵਾਸਾਂ ਦਾ ਕੱਚਾ ਧਾਗਾ ਇਹ ਵੀ ਕਿਸੇ ਹੋਰ ਦੇ ਵੱਸ ਹੈ। ਪਤਾ ਨਹੀਂ ਕਿਸ ਵੇਲੇ ਡੋਰੀ ਖਿੱਚੇ ਤੇ ਵਿੱਚੋਂ ਤੋੜ ਸੁੱਟੇ ਤੇ ਫਿਰ ਕੋਈ ਗੰਢ ਨਾ ਪਾ ਸਕੇ। ਤੇ ਟੁੱਟ ਗਿਆ ਧਾਗਾ, ਮੁੜ ਕੇ ਗੰਢ ਪੈਂਦੀ ਨਹੀਂ। ਹੈ ਕੱਚਾ ਧਾਗਾ, ਕੱਚਾ ਧਾਗਾ, ਕੱਚੇ ਧਾਗੇ ਨਾਲ ਬੰਧੀ ਹੈ ਤੇਰੀ ਜ਼ਿੰਦਗੀ, ਮਾਣ ਕਿਸ ਗੱਲ ਦਾ? ਬੰਦਾ ਆਖੇ ਮੈਂ ਕੁਝ ਖੱਟ ਲਿਆ, ਮੈਂ ਕੁਝ ਬਣਾ ਲਿਆ, ਇਹ ਕੀ ਪਤਾ ਕਿੰਨੇ ਚਿਰ ਵਾਸਤੇ ਹੈ। ਕਿਸੇ ਵੀ ਸ਼ੈ ਦੀ ਕੋਈ ਮਿਆਦ ਨਹੀਂ। ਪ੍ਰਤੀਤ ਕਰਨੀ, ਜਪਣਾ ਤੇ ਜਪਣ ਤੇ ਪ੍ਰਤੀਤ ਰੱਖਣੀ, ਇਹੀ ਸਭ ਤੋਂ ਵੱਡਾ ਧਨ ਹੈ। ਜੇ ਕੁਝ ਖੱਟ ਲਿਆ ਹੀ ਤਾਂ ਮੁਬਾਰਕ ਹੈ, ਜੇ ਨਹੀਂ ਖਟਿਆ ਤਾਂ ਭਾਵੇਂ ਕਿਤਨਾ ਕੁਝ ਹੋਰ ਖੱਟ ਲੈ। ਸਜ ਕਾਇਆ ਪੱਟ ਹੰਢਾਏ, ਸਾਹਿਬ ਆਖਦੇ ਨੇ ਸਜ ਕਾਇਆ ਪੱਟ ਹੰਢਾਏ, ਇਸ ਕਾਇਆ ਨੂੰ ਸਜਾ ਰੱਖੀਏ ਰੇਸ਼ਮ ਨਾਲ, ਕੀਮਤੀ ਪੁਸ਼ਾਕਾਂ ਨਾਲ। ਕੋਈ ਕਪੜਾ ਜੱਚਦਾ ਨਹੀਂ, ਆਹ ਕਪੜਾ ਇਹ ਕੁਛ ਨਹੀਂ, ਇਸ ਤੋਂ ਵੀ ਚੰਗਾ ਦਿਖਾ ਕੋਈ। ਧਨ ਦੀ ਖੇਡ ਹੈ, ਪੈਸੇ ਦੀ ਵਰਤੋਂ ਹੈ, ਜਿਤਨੀ ਮਰਜ਼ੀ ਕਰ ਲੈ, ਕੱਜਣਾ ਤਾਂ ਤਨ ਨੂੰ ਹੀ ਹੈ ਨਾ। ਪਰ ਸਾਹਿਬ ਆਖਦੇ ਨੇ ਸਜ ਕਾਇਆ ਪੱਟ ਹੰਢਾਏ, ਪੱਟ ਰੇਸ਼ਮ। ਕੋਈ ਵੱਡੀ ਅਮੀਰੀ ਚਾ ਕਰੇ ਤਾਂ ਰੇਸ਼ਮ ਪਾ ਲਵੇ, ਇਸ ਕਾਇਆ ਨੂੰ ਰੇਸ਼ਮ ਦੇ ਨਾਲ ਸਜਾ ਲਵੇ। ਸਜ ਕਾਇਆ ਪੱਟ ਹੰਢਾਏ ਤੇ ਫੁਰਮਾਇਸ਼ ਬਹੁਤ ਚਲਾਏ, ਹੁਕਮ ਵੀ ਚੱਲਦਾ ਹੋਵੇ। ਤਨ ਕਜਿਆ ਰੇਸ਼ਮ ਦੇ ਨਾਲ ਤੇ ਹੁਕਮ ਚੱਲਦਾ ਜਿਸ ਨੂੰ ਜੋ ਕੁਝ ਆਖੇ ਉਹ ਅੱਗੋਂ ਮੰਨ ਲਵੇ।
ਇਹ ਨਹੀਂ ਵੀ ਪਾਈ ਫਿਰੇ ਰੇਸ਼ਮ ਤੇ ਫਿਰ ਕੋਈ ਗੱਲ ਆਖੇ ਕਿਸੇ ਨੂੰ ਤੇ ਉਹ ਅੱਗੋਂ ਜਵਾਬ ਚਾ ਦੇਵੇ, ਫਿਰ ਅਮੀਰੀ ਫਿੱਕੀ ਪੈ ਗਈ, ਅਮੀਰੀ ਕਿਰਕਰੀ ਹੋ ਗਈ। ਨਹੀਂ, ਇਤਨੀ ਅਮੀਰੀ ਹੋਵੇ ਕਿ ਜੋ ਕੁਝ ਆਖੇ ਇਸ ਦੇ ਹੁਕਮ ਨੂੰ ਸਤਕਾਰਿਆ ਜਾਏ। ਸਜ ਕਾਇਆ ਪਟ ਹੰਢਾਏ, ਫੁਰਮਾਇਸ਼ ਬਹੁਤ ਚਲਾਏ, ਪੈ ਸੇਜ ਸੁਖਾਲੀ ਸੋਵੇ। ਤੇ ਜਿਸ ਵੇਲੇ ਥੱਕ ਗਿਆ ਸੁਖਾਲੀ ਸੇਜਾ ਤੇ, ਜੇ ਸਰਦੀ ਹੈ ਤਾਂ ਕਮਰਾ ਗਰਮ ਕੀਤਾ ਹੋਇਆ, ਜੇ ਗਰਮੀ ਹੈ ਤਾਂ ਕਮਰੇ ਨੂੰ ਠੰਡਾ ਕਰ ਰੱਖਿਆ, ਸੋਹਣੀ ਸੇਜ ਤੇ ਸੁੱਤਾ ਪਿਆ, ਸੁੱਖ ਦੀ ਨੀਂਦਰ ਲੈ ਰਿਹਾ। ਸਾਹਿਬ ਆਖਦੇ ਨੇ ਪੈ ਸੇਜ ਸੁਖਾਲੀ ਸੋਵੈ, ਤੇ ਜੇ ਨਾਮ ਨਹੀਂ ਜਪਿਆ ਤਾਂ ਬਈ ਹੁਣ ਹੱਥੀਂ ਪਾਉਂਦੀ ਕਾਹੇ ਰੋਵੇ। ਆਪਣੇ ਪੈਰੀਂ ਆਪ ਕੁਹਾੜਾ ਮਾਰੇ ਈ, ਹੁਣ ਦੋਸ਼ ਕਿਹਨੂੰ ਦੇਵੇਂਗਾ? ਜਿਸ ਵੇਲੇ ਪੈਣ ਗਈਆਂ ਉਸ ਵੇਲੇ ਫਿਰ ਕਿਉਂ ਰੋਵੇਂਗਾ ਤੂੰ? ਪੈ ਸੇਜ ਸੁਖਾਲੀ ਸੋਵੈ, ਹੱਥੀਂ ਪਾਉਂਦੀ ਕਾਹੇ ਰੋਵੈ। ਕੋਈ ਨਹੀਂ ਤੈਨੂੰ ਪਿਆ ਮਾਰਦਾ, ਤੂੰ ਆਪਣੇ ਸਿਰ ਵਿੱਚ ਆਪ ਪਿਆ ਮਾਰਦਾ। ਮੈਂ ਜੀ ਕੀ ਕਰਾਂ ਫਿਰ? ਸਾਹਿਬ ਆਖਦੇ ਨੇ ਭਉ ਬੇੜਾ ਜੀਉ ਚੜਾਊ, ਇਸ ਆਪਣੇ ਜੀਉ ਨੂੰ ਭਉ ਦੇ ਬੇੜੇ ਚੜਾ। ਗੁਰੂ ਦਾ ਭੈ ਮੰਨ, ਕਿਸੇ ਦਾ ਡਰ ਮੰਨ, ਨਿਡਰ ਨਾ ਹੋ। ਇਹਨੇ ਵੀ ਜਿਨ ਸੋਟੀ ਦਿਖਾਈ ਉਸ ਅੱਗੇ ਝੁਕ ਗਿਆ, ਜਿਸ ਚਪੇੜ ਉਲਾਰੀ ਉਸ ਅੱਗੇ ਹੱਥ ਚਾ ਜੋੜੇ, ਨਹੀਂ ਤੇ ਆਫਰਿਆ ਫਿਰਿਆ ਨਹੀਂ। ਕੁਝ ਵੀ ਕੋਲ ਕਿਉਂ ਨਾ ਹੋਵੇ, ਗੁਰੂ ਦਾ ਭਉ ਨਾਲ ਜ਼ਰੂਰ ਹੋਵੇ। ਗੁਰੂ ਦਾ ਭਉ ਹੋਵੇਗਾ ਤੈਨੂੰ ਅੰਮ੍ਰਿਤ ਵੇਲੇ ਉਠਾਏਗਾ। ਗੁਰੂ ਦਾ ਭਉ ਹੋਵੇਗਾ ਤੇਰੇ ਕੋਲੋਂ ਬੁਰਾਈ ਨਾ ਹੋਵੇਗੀ, ਚੰਗਿਆਈ ਹੋਵੇਗੀ ਸਦਾ। ਭਉ ਬੇੜਾ ਜੀਉ ਚੜਾਊ, ਪਰ ਕਹੋ ਨਾਨਕ ਦੇਵੈ ਕਾਹੂ। ਸਾਹਿਬ ਆਖਦੇ ਨੇ ਇਹ ਭਉ ਦਾ ਬੇੜਾ ਕਿਸੇ ਵਿਰਲੇ ਨੂੰ ਮਿਲਦਾ, ਕਿਸੇ ਭਾਗ ਵਾਲੇ ਨੂੰ ਪ੍ਰਾਪਤ ਹੁੰਦਾ ਹੈ, ਜਿਸ ਨੂੰ ਪਰਮੇਸ਼ਰ ਦਾ ਭਉ ਲੱਗਾ ਹੋਵੇ। ਆਖੇ ਮੈਂ ਉਹਦੇ ਕੋਲ ਜਾਣਾ ਤੇ ਫਿਰ ਨਾ ਜਾਣਾ ਕਿਆ ਕਰਸੀ ਪੀਓ, ਉਹ ਪਿਓ ਖਬਰੇ ਕੀ ਕਰੇਗਾ। ਇਸ ਵਾਸਤੇ ਉਸਦੇ ਕੋਲ ਜਾਵਣ ਤੋਂ ਪਹਿਲਾਂ ਪਹਿਲਾਂ ਜਪ ਲਵਾਂ ਸ੍ਰੀ ਵਾਹਿਗੁਰੂ। ਬਸ ਜਪਣਾ ਹੈ, ਇਹ ਸਾਰੀ ਬਾਣੀ ਜਪਾਵਣ ਵਾਸਤੇ ਹੈ। ਇਹ ਜਿਤਨਾ ਉਪਦੇਸ਼ ਕੀਤਾ ਹੈ, ਰੋਚਕ ਕੀਤਾ ਹੈ, ਭਾਵੇਂ ਭਿਆਨਕ ਕੀਤਾ ਹੈ, ਪਰ ਹੈ ਯਥਾਰਥ। ਰੋਚਕ ਆਖਦੇ ਨੇ ਰੁਚੀ ਵਧਾਵਣ ਵਾਲਾ, ਜਿਵੇਂ ਤੂੰ ਨਾਮ ਜਪ ਤੈਨੂੰ ਅੱਗਾਂ ਆਹ ਸੁੱਖ ਮਿਲਣਗੇ।
ਇਹ ਰੁਚੀ ਵਧਾਉਂਦੇ ਹਨ ਬੰਦੇ ਦੀ। ਇੱਕ ਤਾਂ ਸਿਰਫ ਰੋਚਕ ਹਨ ਵੀ ਐਵੇਂ ਜਿਵੇਂ ਮਾਂ ਆਖਦੀ ਹੈ ਤੂੰ ਪੁੱਤਰ ਪੜ੍ਹ ਲੈ ਤੇ ਫਿਰ ਖਬਰੇ ਕਿਹੜਾ ਅਫਸਰ ਬਣ ਜਾਏਗਾ। ਇਹ ਪਤਾ ਮਾਂ ਨੂੰ ਕੱਲ ਕੀ ਹੋਣਾ, ਪਰ ਮਾਂ ਉਸ ਦੀ ਰੁਚੀ ਵਧਾ ਰਹੀ ਹੈ। ਪੱਖ ਤਾਂ ਨਹੀਂ ਨਾ, ਸਿਰਫ ਰੋਚਕ ਹਨ। ਇਹ ਅੱਖਰ ਯਥਾਰਥ ਨਹੀਂ ਮਾਂ ਦੇ, ਪਰ ਗੁਰੂ ਨੇ ਜਿਹੜੇ ਅੱਖਰ ਬਾਣੀ ਵਿੱਚ ਆਖੇ ਹਨ, ਜੇ ਰੋਚਕ ਹਨ ਤਾਂ ਵੀ ਯਥਾਰਥ ਹਨ। ਉਹ ਸੱਤ ਹੈ, ਐਵੇਂ ਬੰਦੇ ਨੂੰ ਨਹੀਂ ਆਖਿਆ, ਐਵੇਂ ਲਾਲਚ ਨਹੀਂ ਦਿੱਤਾ ਵੀ ਤੂੰ ਜਪ ਲੈ, ਤੈਨੂੰ ਆਹ ਕੁਝ ਮਿਲੇਗਾ, ਤੈਨੂੰ ਉਹ ਕੁਝ ਮਿਲੇਗਾ। ਇਹ ਜੋ ਕੁਝ ਵੀ ਆਖਿਆ ਇਹ ਸੱਤ ਹੈ। ਤੇ ਦੂਜੇ ਅੱਖਰ ਹਨ ਭਿਆਨਕ, ਕਿ ਸ੍ਰੀ ਰਾਮ ਨਾਮਾ ਉਚਰ ਮਨਾ, ਨਹੀਂ ਉਚਰੇਗਾ ਤਾਂ ਆਗੇ ਜਮ ਦਲ ਬਿਖਮ ਘਣਾ। ਅਗਾਂ ਜਮਾਂ ਦਾ ਦਲ ਖੜੋਤੇ ਹੀ ਤੇ ਪਕੜਿਆ ਜਾਏਗਾ। ਹੈ ਤਾਂ ਗੱਲ ਡਰਾਵਣੀ, ਪਰ ਯਥਾਰਥ ਹੈ। ਰੋਚਕ ਵੀ ਯਥਾਰਥ ਹੈ ਤੇ ਭਿਆਨਕ ਵੀ ਯਥਾਰਥ ਹੈ। ਰਾਜਨੀਤੀ ਆਖਦੀ ਹੈ ਵੀ ਰੋਚਕ ਕਹਿ ਦੇ, ਯਥਾਰਥ ਹੋਵੇ ਨਾ ਹੋਵੇ। ਭਿਆਨਕ ਆਖਦੇ ਯਥਾਰਥ ਹੋਵੇ ਨਾ ਹੋਵੇ। ਪਰ ਬਾਣੀ ਵਿੱਚ ਹੈ ਨਿਰਾ ਸੱਚ। ਇਹ ਰੋਚਕ ਵੀ ਸੱਚ ਹੈ ਤੇ ਭਿਆਨਕ ਵੀ ਸੱਚ ਹੈ, ਤੇ ਯਥਾਰਥ ਤਾਂ ਯਥਾਰਥ ਹੈ ਹੀ ਸਹੀ। ਸਾਧ ਸੰਗਤ ਬੋਲੋ ਸ੍ਰੀ ਸਾਹਿਬ ਆਖਦੇ ਨੇ, ਮੂਰਖ ਮਨ ਕਾਹੇ ਕਰਸੈ ਮਾਣਾ, ਜੇ ਮਨ ਦਸ ਨਾਜ ਟਕਾ ਚਾਰ ਗਾਂਠੀ ਤਾਂ ਐਡੋ ਟੇਢੋ ਜਾਤ। ਤੈਨੂੰ ਭਉ ਨਾ ਰਿਹਾ ਰੱਬ ਦਾ ਕਿ ਮੈਂ ਕੀ ਪਿਆ ਕਰਦਾ ਹਾਂ। ਕਹਾਂ ਨਰ ਗਰਬਸ ਥੋਰੀ ਬਾਤ,
ਕਹਾਂ ਨਰ ਗਰਬਸ ਥੋਰੀ ਬਾਤ।
ਕਹਾਂ ਨਰ ਗਰਬਸ ਥੋਰੀ ਬਾਤ, ਮਨ ਦਸਨਾ ਟਕਾ ਚਾਰ ਗਾਂਠੀ ਐਡੋ ਟੇਢੋ ਜਾ। ਬਹੁਤ ਪ੍ਰਤਾਪ ਗਾਵ ਸੋ ਪਾਏ। ਇਸ ਤੋਂ ਵੀ ਵੱਡਾ ਬਣ ਜਾਵੇਂ, ਤੇਰਾ ਵੱਡਾ ਪ੍ਰਤਾਪ ਹੋ ਜਾਵੇ, ਸੌ ਪਿੰਡਾਂ ਦਾ ਤੂੰ ਮਾਲਕ ਬਣ ਜਾਵੇਂ। ਬਹੁਤ ਪ੍ਰਤਾਪ ਗਾਵ ਸੌ ਪਾਏ, ਦੋ ਲੱਖ ਟਕਾ ਬਰਾਤ ਤੈਨੂੰ ਮਾਮਲਾ ਆਵੇ ਆਪਣਿਆਂ ਪਿੰਡਾਂ ਦਾ ਲੱਖਾਂ ਟਕੇ। ਇਹ ਗਿਣਤੀ ਹੈ, ਬਦਲਦੀ ਰਹਿੰਦੀ ਹੈ, ਕਦੇ ਕੋਈ ਕਦੇ ਕੋਈ। ਕਦੇ ਗਿਣਤੀ ਟੱਕਿਆਂ ਦੀ ਵੀ ਹੁੰਦੀ ਸੀ ਵੀ ਕਿਤਨੇ ਟੱਕੇ। ਇਹ ਸੋਨੇ ਦੇ ਸਿੱਕੇ ਚੱਲਦੇ ਸਨ ਤੇ ਟੱਕਿਆਂ ਵਿੱਚ ਗਿਣਦੇ ਸਨ।
ਸਾਹਿਬ ਆਖਦੇ ਨੇ ਸੌ ਪਿੰਡਾਂ ਦਾ ਹੋਵੇ ਮਾਲਕ ਤੇ ਦੋ ਲੱਖ ਟਕਾ ਤੈਨੂੰ ਮਾਲੀਆ ਆਉਂਦਾ ਹੋਵੇ ਮੁਜ਼ਾਰਿਆਂ ਕੋਲੋਂ। ਐਡਾ ਤੂੰ ਅਮੀਰ ਹੋਵੇਂ ਬੈਠਿਆਂ ਬਿਠਾਇਆਂ, ਸਿਰਫ ਮਾਲਕੀ ਦਾ ਤੈਨੂੰ ਦੋ ਲੱਖ ਟਕਾ ਹਰ ਸਾਲ ਪਿਆ ਮਿਲੇ। ਹੁਣ ਤਾਂ ਸਰਕਾਰ ਨੇ ਜ਼ਿਮੀਂਦਾਰਾ ਰਹਿਣ ਨਹੀਂ ਦਿੱਤਾ, ਨਹੀਂ ਤਾਂ ਜਿਹੜੇ ਵੱਡੇ ਵੱਡੇ ਜ਼ਿਮੀਂਦਾਰ ਸਨ, ਸੈਂਕੜਿਆਂ ਮੁਰੱਬਿਆਂ ਦੇ ਮਾਲਕ ਸਨ, ਕੁਛ ਨਹੀਂ ਸਨ ਕਰਦੇ, ਘਰ ਬੈਠੇ। ਇੱਕ ਮੁਨਸ਼ੀ ਹੋਣਾ, ਕਾਰਦਾਰ ਹੋਣਾ, ਜਿਹਨੇ ਸਾਰਾ ਕੰਮ ਸੰਭਾਲਣਾ ਤੇ ਆਪ ਵੱਡੀ ਹਵੇਲੀ ਵਿੱਚ ਰਹਿਣਾ, ਪਿੰਡ ਦਾ ਵੱਡਾ ਆਦਮੀ ਹੈ ਬਈ। ਕਿਉਂ ਇਹ ਸਾਰੀ ਇਸ ਦੀ ਪਰਜਾ, ਇਸ ਦੇ ਮੁਜ਼ਾਰੇ ਹਨ। ਸਾਧ ਸੰਗਤ ਬੋਲੋ ਸ੍ਰੀ ਸਾਹਿਬ ਆਖਦੇ ਨੇ ਜੇ ਏਡਾ ਵੀ ਬਣ ਜਾਵੇਂ ਤਾਂ ਵੀ ਕੀ ਹੈ। ਬਹੁਤ ਪ੍ਰਤਾਪ ਗਾਵ ਸੋ ਪਾਏ,
ਬਹੁਤ ਪ੍ਰਤਾਪ ਗਾਵ ਸੋ ਪਾਏ।
ਦੋ ਲੱਖ ਟਕਾ ਬਰਾਤ ਤੇ ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ। ਫਿਰ ਵੀ ਇਹ ਸਾਹਿਬੀ ਚਾਰ ਦਿਨਾਂ ਦੀ ਹੈ, ਔਰ ਜਿਵੇਂ ਬਨ ਦਾ ਪੱਤਾ, ਇਸ ਦੀ ਉਮਰ ਕਿਤਨੀ ਕੁ ਹੈ? ਚਾਰ ਦਿਨ। ਅੱਜ ਬਸੰਤ ਹੈ, ਇਹ ਪੁੰਗਰਿਆ ਹੈ, ਵੇਖਦਿਆਂ ਵੇਖਦਿਆਂ ਇਹ ਪੂਰੇ ਆਕਾਰ ਵਿੱਚ ਆ ਜਾਏਗਾ। ਫਿਰ ਜਰਾ ਹਵਾ ਚੱਲੇਗੀ ਤੇ ਤਾਲੀਆਂ ਮਾਰ ਮਾਰ ਹੱਸੇਗਾ। ਬਸ ਫਿਰ ਜਦੋਂ ਗਰਮੀਆਂ ਗਈਆਂ ਤੇ ਮੁੜ ਆਈਆਂ ਸਰਦੀਆਂ ਤੇ ਇਹ ਫਿਰ ਸੁੱਕਣ ਲੱਗਾ। ਤੇ ਫਿਰ ਉਹੀ ਹਵਾਵਾਂ ਚੱਲੀਆਂ ਜਿਨ੍ਹਾਂ ਹਵਾਵਾਂ ਨੂੰ ਵੇਖ ਕੇ ਝੂਲਦਾ ਸੀ, ਝੂਮਦਾ ਸੀ, ਇਸ ਨੂੰ ਚੁਮਾਂਦੀਆਂ ਸਨ, ਝੁਲਾਉਂਦੀਆਂ ਸਨ। ਉਹੀ ਹਵਾਵਾਂ ਆਈਆਂ, ਇਹਨੂੰ ਤੋੜ ਕੇ ਲੈ ਗਈਆਂ, ਮੁੜ ਪਤਾ ਨਾ ਲੱਗਾ ਵੀ ਕਿੱਥੇ ਗਿਆ। ਪੱਤਾ ਟੂਟਾ ਢਾਲ ਸੇ ਲੈ ਗਈ ਪਵਨ ਉਡਾਏ, ਡਾਲੀ ਪਈ ਉਡੀਕਦੀ ਕਦੀ ਫੇਰ ਵੀ ਮਿਲਸੀ ਆਏ। ਪਰ ਸਾਹਿਬ ਆਖਦੇ ਨੇ ਨਹੀਂ, ਤਰਵਰ ਵਿਛੁੰਨੇ ਨੇ ਪਾਤ ਜੁੜਤੇ। ਇੱਕ ਵਾਰ ਟਹਿਣੀ ਨਾਲੋਂ ਟੁੱਟਿਆ ਪੱਤਾ ਮੁੜ ਟਹਿਣੀ ਨਾਲ ਨਾ ਜੁੜ ਸਕਿਆ। ਤੋ ਸਾਹਿਬ ਆਖਦੇ ਨੇ ਚਾਰ ਦਿਨ ਦੀ ਸਾਹਿਬੀ ਹੈ। ਇਹ ਜਿਵੇਂ ਬਨ ਦੇ ਪੱਤੇ ਹਨ, ਬ੍ਰਿਛ ਦਾ ਪੱਤਾ ਹੈ, ਜਿਤਨੀ ਇਹਦੀ ਜ਼ਿੰਦਗੀ ਹੈ ਤੂੰ ਆਪਣੀ ਵੀ ਵਹੀ ਐਵੇਂ ਸਮਝ ਲੈ। ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ, ਨਾ ਕੋ ਲੈ ਆਇਓ ਇਹ ਧਨ,
ਨਾ ਕੋ ਲੈ ਆਇਓ ਇਹ ਧਨ,
ਨਾ ਕੋ ਲੈ ਆਇਓ ਇਹ ਧਨ, ਤੇ ਨਾ ਕੋ ਲੈ ਜਾਏ।
ਕਹਿੰਦੀ ਤਾਂ ਸਾਰੀ ਦੁਨੀਆ ਹੈ ਵੀ ਕੋਈ ਨਾਲ ਲੈ ਮਰਨਾ, ਕੋਈ ਧਨ ਨਾਲ ਲਿਆਇਆ, ਪਰ ਮੋਹ ਏਡਾ ਹੈ, ਇਸ ਧਨ ਨੇ ਬੰਦੇ ਨੂੰ ਇਤਨਾ ਜਕੜਿਆ ਹੋਇਆ ਹੈ, ਭਰਾਵਾਂ ਨਾਲ ਅਣਬਣ ਹੋ ਜਾਏ ਬੇਸ਼ੱਕ, ਪੈਸਾ ਨਹੀਂ ਛੱਡਣਾ, ਲੈਣੇਦਾਰ ਨਾਲ ਲੜ ਪੈਣਾ, ਲਿਆ ਮੋੜ ਕੇ ਨਹੀਂ ਦੇਣਾ। ਜਾਨ ਤੋਂ ਪਿਆਰਾ ਜਿਸ ਨੂੰ ਕਰ ਰੱਖਿਆ ਉਸ ਦਾ ਮੁੜ ਪਤਾ ਨਹੀਂ ਕਿਸ ਵੇਲੇ ਚਲਾ ਜਾਣਾ, ਔਰ ਜਾਂਦਿਆਂ ਜਿਸ ਨੇ ਰਾਮ ਸਤ ਨਹੀਂ ਕਰਨੀ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਚਲੋ ਛੋਟੇ ਮੋਟੇ ਦੀ ਕੀ ਗੱਲ ਕਰਨੀ ਹੈ, ਆਓ ਸੰਸਾਰ ਚੋਂ ਇੱਕ ਵੱਡਾ ਚੁਣੀਏ, ਵੱਡਾ ਜੋ ਕਦੀ ਬਹੁਤ ਵੱਡਾ ਹੋ ਚੁੱਕਿਆ ਹੈ, ਵੱਡਾ ਹੋ ਗੁਜ਼ਰਿਆ ਹੈ। ਕੌਣ? ਰਾਵਣ, ਜਿਸ ਜਿੱਡਾ ਪਰਿਵਾਰ ਵਿੱਚ ਵੀ ਕੋਈ ਹੋਰ ਨਹੀਂ ਹੋਇਆ, ਜਿਹਦਾ ਪਰਿਵਾਰ ਇੱਕ ਲੱਖ ਪੂਤ ਸਵਾ ਲੱਖ ਨਾਤੀ, ਮਾਲ ਦੌਲਤ ਵਿੱਚ ਵੀ ਜਿਸ ਨਾਲੋਂ ਕੋਈ ਵੱਡਾ ਨਹੀਂ ਹੋਇਆ, ਜਿਸ ਦੀ ਸਾਰੀ ਲੰਕਾ ਸੋਨੇ ਦੀ, ਮਲ ਵਿੱਚ ਵੀ ਜਿਸ ਨਾਲੋਂ ਕੋਈ ਵੱਡਾ ਨਹੀਂ, ਐਡਾ ਬਲੀ ਰਾਵਣ ਤੇ ਐਡਾ ਵਿਦਵਾਨ, ਚੌ ਵੇਦਾਂ ਦਾ ਵਕਤਾ। ਕਿਸੇ ਕੋਲ ਕੋਈ ਇੱਕ ਗੁਣ ਹੁੰਦਾ, ਕਿਸੇ ਕੋਲ ਦੋ ਗੁਣ ਹੁੰਦੇ ਨੇ, ਇਸ ਕੋਲ ਇਹ ਸਾਰੇ ਗੁਣ। ਵਿਦਵਾਨਾਂ ਚੋਂ ਸ਼੍ਰੋਮਣੀ, ਬਲੀਆਂ ਚੋਂ ਮਹਾਬਲੀ, ਧਨਵਾਨਾਂ ਵਿੱਚੋਂ ਵੱਡਾ ਧਨਵਾਨ, ਤੇ ਪਰਿਵਾਰ, ਪਰਿਵਾਰ ਤੇ ਅਣਗਿਣਤ ਸਮਝ, ਲੱਖ ਪੁੱਤਰ ਸਵਾ ਲੱਖ ਪੋਤਰਾ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਤੇ ਸਾਹਿਬ ਆਖਦੇ ਨੇ, ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ, ਰਾਵਣ ਹੂੰ ਤੇ ਅਧਿਕ ਛਤਰਪਤ ਖਿਨ ਮੈਂ ਗਏ ਬਿਲਾਤ। ਇੰਜ ਚਲੇ ਗਏ ਜਿਵੇਂ ਕੋਈ ਬੰਦਾ ਹੁੰਦਾ ਹੀ ਨਹੀਂ ਸੰਸਾਰ ਤੇ। ਇਹ ਤਾਂ ਓਨਾ ਚਿਰ ਹੈ ਜਿੰਨਾ ਚਿਰ ਮੌਜੂਦ ਹੈ, ਬਸ ਅੱਜ ਗਿਆ ਤੇ ਕੱਲ ਜਾਣੋ ਜਿਵੇਂ ਹੈ ਹੀ ਕੋਈ ਨਹੀਂ, ਕੋਈ ਨਾਮ ਨਹੀਂ, ਕੋਈ ਨਿਸ਼ਾਨ ਨਹੀਂ, ਕੁਛ ਨਹੀਂ, ਕੁਛ ਨਹੀਂ ਬਕਾਇਆ ਰਹਿੰਦਾ। ਇੱਕ ਮੁੱਠ ਇੱਕ ਸੁਆਹ ਦੀ ਬਾਕੀ ਹੁੰਦੀ ਹੈ, ਉਹ ਵੀ ਸੁਆਹ ਹਵਾ ਨਾਲ ਉੱਡ ਗਈ ਤੇ ਹੱਡੀਆਂ ਜੇ ਕਿਸੇ ਦੀ ਪਈ ਹੈ ਤੇ ਫਿਰ ਪਛਾਣੀ ਨਹੀਂ ਜਾਂਦੀ, ਉੱਤੇ ਕੋਈ ਨਾਮ ਤਾਂ ਨਹੀਂ ਲਿਖਿਆ ਹੋਇਆ। ਤੋ ਜਿਵੇਂ ਸਭ ਕੁਝ ਖਤਮ ਹੋ ਜਾਂਦਾ ਇੱਕੇ ਵਾਰੀ, ਇਸੇ ਤਰ੍ਹਾਂ ਹੇ ਜੀਵ ਮਾਣ ਹੋਵੇ ਤਾਂ ਕਿਸ ਗੱਲ, ਕਿਸ ਗੱਲ ਤੇ ਮਾਣ ਕਰੇ ਮੂਰਖ ਮਨ ਕਾਹੇ ਕਰ ਮਾਣਾ, ਮੂਰਖ ਮਨ ਕਾਹੇ ਕਰ ਮਾਣਾ।
ਪੁਤਰੀ ਤੇਰੀ ਬਿਧ ਕਰ ਥਾਟੀ,
ਪੁਤਰੀ ਤੇਰੀ ਬਿਧ ਕਰ ਫਾਟੀ,
ਜਾਮ ਹੱਥ ਕਰ ਹੋਏ ਦੋ ਮਾਟੀ। ਮੂਲ ਸਮਾਨ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਵੇ।
ਮੂਲ ਸਮਾਨ ਮੂਲ ਸਮਾਨ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਮੂਲ ਸਮਾਲ ਮੂਲ ਸਮਾਲ, ਅਚੇਤ ਗਵਾਰਾ, ਇਤਨੇ ਮੈਂ ਤੁਮ ਕਿਆ ਗਰਬੇ।
ਮੀਰ ਸੇਠ ਦਿਹਾੜੀ ਕਾ ਮਹਿਮਾਨ,
ਅਵਰ ਵਸਤ ਤੁਝ ਪੇ ਅਮਾਨ,
ਦਿਸ਼ਟਾ ਅੰਤ ਰਸਤ ਪਰੇ ਤੇ ਜਾਨ।
ਇਸ ਉੱਪਰ ਨੇ ਰਾਖਿਓ ਗੁਮਾਨ, ਕਾਹੇ ਕਰ ਸੇ ਮਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ, ਕਾਹੇ ਕਰ ਸੇ ਮਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ। ਉੱਠ ਚੱਲਣਾ ਖਸਮੇ ਬਾਣਾ ਮੂਰਖ ਮਨ, ਉੱਠ ਚੱਲਣਾ ਖਸਮੇ ਬਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ। ਉੱਠ ਚੱਲਣਾ ਖਸਮੇ ਬਾਣਾ ਮੂਰਖ ਮਨ, ਕਾਹੇ ਕਰ ਸੇ ਮਾਣਾ ਦੁਸ਼ਮਨ ਆਏ ਗਨ ਤੇ ਮਾਣਾ। ਆ ਜਿਵੇਂ ਅੱਜ ਮਾਘ ਮਹੀਨਾ ਜਾ ਰਿਹਾ, ਜਿਵੇਂ ਬੀਤ ਰਿਹਾ ਹੈ ਮਾਘ ਮਹੀਨੇ ਦਾ ਅੱਜ ਅਖੀਰਲਾ ਦਿਨ ਹੈ। ਇੱਕ ਇੱਕ ਦਿਨ ਕਰਦਿਆਂ ਮਹੀਨਾ ਚਲਾ ਗਿਆ। ਇੰਜ ਜਾਪਦਾ ਜਿਵੇਂ ਕੱਲ ਮਾਘ ਦੀ ਸੰਗਰਾਂਦ ਸੀ ਤੇ ਫਿਰ ਇਹਨਾਂ ਦਿਨਾਂ ਦੇ ਜਾਂਦਿਆਂ ਪਤਾ ਨਹੀਂ ਲੱਗਾ। ਇਸੇ ਤਰ੍ਹਾਂ ਇੱਕ ਇੱਕ ਦਿਨ ਕਰਦਿਆਂ ਬੰਦੇ ਦੀ ਔਧ ਘਟਦੀ ਜਾ ਰਹੀ ਹੈ ਔਰ ਪਤਾ ਨਹੀਂ ਪਿਆ ਲੱਗਦਾ। ਹੌਲੀ ਹੌਲੀ ਇਹ ਛਾਇਆ ਫਿਰਦੀ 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 ਤੇ ਅੰਧੇਰੇ ਵਿੱਚ ਲੋਪ ਹੋ ਜਾਏਗੀ। ਸੂਰਜ ਚੜ੍ਹਿਆ ਨਾ ਤੇ ਵਣ ਦੀ ਛਾਂ ਇੱਧਰ, ਸੂਰਜ ਉੱਚਾ ਹੋਇਆ ਜਰਾ ਕੁ ਵਣ ਦੀ ਛਾਂ ਫਿਰੀ, ਸੂਰਜ ਸਿਖਰ ਤੇ ਆਇਆ ਤਾਂ ਵਣ ਦੀ ਛਾਇਆ ਵਣ ਦੇ ਪੈਰਾਂ ਹੇਠ ਆ ਗਈ। ਤੇ ਜਿਸ ਵੇਲੇ ਸੂਰਜ ਢਲਿਆ ਤੇ ਫਿਰ ਪਰਛਾਵੇਂ ਲੰਬੇ ਹੁੰਦੇ ਗਏ, ਅਖੀਰ ਏਡੇ ਲੰਬੇ ਹੋਏ ਕਿ ਹਨੇਰਾ ਹੀ ਪੈ ਗਿਆ। ਕਿਸੇ ਤਰ੍ਹਾਂ ਪਤਾ ਨਾ ਲੱਗਾ ਦਿਨਾਂ ਦੇ ਜਾਂਦਿਆਂ ਦਾ। ਇੱਕ ਇੱਕ ਦਿਨ ਕਰਦਿਆਂ ਸਾਹਿਬ ਆਖਦੇ ਨੇ ਛਿਨ ਛਿਨ ਔਧ ਬਿਹਾਰ ਹੈ, ਫੂਟੇ ਘਟ ਜਿਉ ਪਾਣੀ। ਇੱਕ ਇੱਕ ਛਿਨ ਕਰਕੇ ਤੇਰੀ ਔਧ ਮੁੱਕਦੀ ਜਾਂਦੀ ਹੈ। ਆ ਜਿਵੇਂ ਮਾਘ ਮਹੀਨਾ ਚਲਾ ਗਿਆ ਇੱਕ ਇੱਕ ਦਿਨ ਕਰਕੇ, ਤੇ ਹੁਣ ਅੱਜ ਇਸ ਦਾ ਦਿਨ ਹੈ ਅਖੀਰਲਾ ਤੇ ਕੱਲ ਹੈ ਸੰਗਰਾਂਦ ਫੱਗਣ। ਫਲਗੁਣ ਅਨਹਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਸ਼ੁਕਰ ਹੈ ਵਾਹਿਗੁਰੂ ਤੇਰਾ ਜੋ ਸਾਡੀ ਹਯਾਤੀ ਵਿੱਚ ਇਹ ਸੰਗਤ ਦੀ ਘੜੀ ਹੈ। ਵੀ ਸ਼ੁਕਰ ਤੇਰਾ ਜੇ ਕੱਲ ਸੰਗਰਾਂਦ ਦਾ ਦਿਨ ਵੀ ਸਾਡੀ ਜ਼ਿੰਦਗੀ ਵਿੱਚ ਆਵੇ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।